ਹਾਂਜੀ ਦੋਸਤੋ, ਅਸੀਂ ਜਮਸ਼ੇਰ ਦੇ ਇਸ ਵੇਲੇ ਅੱਡੇ ਤੇ ਖੜੇ ਆ, ਉੱਥੇ ਮੌਜੂਦ ਆ ਤੇ ਵੀਰ ਜਿਹੜੇ ਆਪਣੇ ਜਿੱਦਾਂ ਦੁਕਾਨਾਂ ਤੇ ਬੈਂਕਾਂ ਬੰਦ ਕਰਾ ਰਹੇ ਸੀ ਤੇ ਉਹਨਾਂ ਦੇ ਵਿੱਚ ਜਿਹੜਾ ਮੂਹਰੇ ਗੱਡੀ ਸੀਗੀ, ਥਾਪਰ ਜਲੰਧਰੀ ਜੀ ਗੀਤਕਾਰ ਜਿਹੜੇ, ਉਹ ਵੀ ਇੱਥੇ ਪਹੁੰਚੇ ਆ। ਉਹ ਵੀ ਆਪਣੀ ਜਿਹੜੀ ਸ਼ਰਧਾ ਦੇ ਫੁੱਲ ਭੇਟ ਕਰਨ, ਜਿਹੜੀ ਉਹ ਬੇਅਦਬੀ ਦੀ ਉੱਥੇ ਘਟਨਾ ਹੋਈ ਅੰਮ੍ਰਿਤਸਰ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਥਾਪਰ ਜੀ, ਜੋ ਉਹ ਘਟਨਾਕ੍ਰਮ ਹੋਇਆ ਸਾਰਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕਹਿਣਾ ਦੇਖੋ ਜੀ, ਜਿਹੜੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਸੁਣਨ ਵਾਲੇ ਵੀਰ ਆ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਮੇਰੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਗੱਲ ਇਹ ਆ ਕਿ ਜਿਹੜਾ ਸੰਵਿਧਾਨ ਰਚੇਤਾ ਆ, ਜਿਹਨੇ ਪੂਰਾ ਕਨਸਟੀਟਿਊਸ਼ਨ ਬਣਾਇਆ, ਜਿਹਨੇ ਸੰਵਿਧਾਨ ਬਣਾਇਆ, ਜਿਹਦਾ ਕਰਕੇ ਅੱਜ ਵਕੀਲ, ਜੱਜ, ਸਕੂਲ, ਜਿੰਨੇ ਵੀ ਸਾਨੂੰ ਗੱਡੀਆਂ 'ਚ ਬੈਠਣ ਦਾ ਜਾਂ ਤੁਹਾਨੂੰ ਕੈਮਰਾ ਫੜਨ ਦਾ ਹੱਕ ਦਿੱਤਾ ਆ, ਉਹ ਸਾਡੇ, ਆਪਾਂ ਕਹਿ ਸਕਦੇ ਸਾਡੀ ਜ਼ਿੰਦਗੀ ਦੇ ਰਚੇਤਾ ਆ ਉਹ। ਉਹ ਸਾਡਾ ਸਭ ਕੁਝ ਕਰਨ ਵਾਲੇ ਉਹ। ਜੇ ਉਹ ਨਾ ਹੁੰਦੇ ਤਾਂ ਅਸੀਂ ਕੁਝ ਵੀ ਨਾ ਹੁੰਦੇ। ਅੱਜ ਵੀ ਸਾਡੇ ਪਿੱਛੇ ਝਾੜੂ ਬੰਨ੍ਹਿਆ ਜਾਣਾ ਸੀ। ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਆ ਤੇ ਕੋਈ ਇੱਕ ਸ਼ਰਾਰਤੀ ਤੱਤ, ਜੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਪ੍ਰਤਿਮਾ, ਬਹੁਤ ਖੂਬਸੂਰਤ ਪ੍ਰਤਿਮਾ ਲੱਗੀ ਆ ਹਰਮੰਦਰ ਸਾਹਿਬ ਡੇਰੇ, ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ, ਤੇ ਉੱਥੇ ਉਹ ਉੱਪਰ ਪੌੜੀ ਲਾ ਕੇ ਚੜ੍ਹ ਕੇ ਉਹਨੂੰ ਮਤਲਬ ਹਥੌੜੇ ਨਾਲ ਵਾਰ ਕਰ ਰਿਹਾ, ਮਤਲਬ ਉਹ ਉੱਤੇ ਨਹੀਂ ਵਾਰ ਕਰ ਰਿਹਾ, ਉਹ ਸਾਡੇ ਦਿਲਾਂ ਤੇ ਵਾਰ ਕਰ ਰਿਹਾ।
ਉਹ ਇੱਕ ਸੋਚ ਤੇ ਵਾਰ ਕਰ ਰਿਹਾ।
ਹਾਂ, ਉਹ ਸਾਡੀ ਸੋਚ ਤੋਂ ਮਾਰਨ ਫਿਰਦਾ, ਸਾਡੇ ਦਿਲਾਂ ਤੇ ਵਾਰ ਕਰ ਰਿਹਾ। ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਆ। ਸ਼ਾਇਦ ਮੇਰੇ ਵਰਗਾ ਕੌਮੀ ਗੀਤਕਾਰ ਜਾਂ ਕੌਮੀ ਕਲਾਕਾਰ ਉੱਥੇ ਹੁੰਦਾ, ਕੌਮ ਨੂੰ ਪਿਆਰ, ਧਰਮ ਨੂੰ ਪਿਆਰ ਕਰਨ ਵਾਲਾ, ਤਾਂ ਸ਼ਾਇਦ ਉਹਨੂੰ ਜਾਨੋਂ ਮਾਰ ਦਿੰਦਾ।
ਮਤਲਬ ਭਾਵਨਾ ਵਿੱਚ ਬਹਿ ਕੇ ਬੰਦਾ ਕੁਝ ਵੀ ਕਰ ਸਕਦਾ।
ਮਤਲਬ ਉਹ ਉਸ ਬੰਦੇ ਨੇ ਇਹ ਬੜੀ ਮੰਦਭਾਗੀ ਖਬਰ ਆ, ਬੜੀ ਮੰਦਭਾਗੀ ਘਟਨਾ ਉਸਨੇ ਜਿਹੜੀ ਕੀਤੀ ਸਾਡੇ ਸਮਾਜ ਨਾਲ। ਅਸੀਂ ਉਸ ਦੇ ਵਿੱਚ, ਉਹਦੇ ਰੋਸ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਕਹਿ ਰਹੇ ਵੀ ਸਾਡਾ ਸਹਿਯੋਗ ਦਿਓ ਤਾਂ ਕਿ ਸਰਕਾਰ ਤੱਕ ਇਹ ਗੱਲ ਪਹੁੰਚੇ, ਤਾਂ ਕਿ ਜਿਹੜੇ ਰਹਿਬਰ ਆ ਸਾਡੇ, ਜਿਨ੍ਹਾਂ ਨੇ ਇਹ ਅੱਜ ਦਾ ਨਹੀਂ, ਪਹਿਲਾਂ ਤੋਂ ਵੀ ਸਾਡੇ ਰਹਿਬਰਾਂ ਨਾਲ ਲੋਕ ਮਤਲਬ ਇਦਾਂ ਹੀ ਕਰਦੇ ਆ ਰਹੇ ਆ ਨੀਚਤਾ ਦਿਖਾਉਣ ਨੂੰ ਸਾਨੂੰ। ਜਦੋਂ ਸਾਡਾ ਕੋਈ ਫੰਕਸ਼ਨ ਹੁੰਦਾ ਆ ਜਾਂ ਹੁਣ ਰਵਿਦਾਸ ਗੁਰਪੁਰਬ ਆ ਰਿਹਾ, ਇਹ ਤਾਂ ਕਰਕੇ ਭਗਵਾਨ ਵਾਲਮੀਕੀ ਗੁਰਪੁਰਬ ਹੈ ਤਾਂ ਕਰਕੇ, ਇਹ ਮਤਲਬ ਉਦੋਂ ਕੋਈ ਨਾ ਕੋਈ ਸ਼ਰਾਰਤੀ ਅਨਸਰ ਇਦਾਂ ਦੇ ਕਦਮ ਚੱਕਦੇ ਆ।
ਮਤਲਬ ਮੈਨੂੰ ਤੇ ਜਿੱਦਾਂ ਮੈਂ ਆਪਣੀ ਸੋਚ ਦੱਸਦਾ ਜੀ, ਜਿੱਦਾਂ ਉਸ ਬੰਦੇ ਤੇ ਪਰਨਾ ਬੰਨ੍ਹਿਆ ਸੀ, ਜੀ। ਮੈਨੂੰ ਤੇ ਲੱਗਦਾ ਵੀ ਇਹ ਜਿਹੜੇ ਆਪਣੇ ਦੂਜੇ ਭਾਈਚਾਰੇ ਆ ਜਾਂ ਆਪਣਾ ਵਾਲਮੀਕ ਭਾਈਚਾਰਾ ਜਾਂ ਰਵਿਦਾਸ ਭਾਈਚਾਰਾ, ਇਹਨਾਂ ਨੂੰ ਸਾਰਿਆਂ ਨੂੰ ਦੋ ਫਾੜ ਕਰਨ ਲਈ ਮੈਨੂੰ ਲੱਗਦਾ ਵੀ ਇਹ ਕੋਈ ਸਾਜ਼ਿਸ਼ ਘੜੀ ਜਾ ਰਹੀ ਆ ਵੀ ਕਿਤੇ ਇਹ ਪੰਜਾਬੀ ਬਣ ਕੇ ਨਾ ਇਹ ਕੋਈ ਪੰਜਾਬ ਦੀ ਭਲੇ ਦੀ ਗੱਲ ਨਾ ਕਰਨ ਲੱਗ ਪੈਣ ਨਾ, ਇਹਨਾਂ ਨੂੰ ਆਪਸ ਵਿੱਚ ਹੀ ਉਲਝਾ ਲਿਆ ਜਾਵੇ। ਤੁਹਾਨੂੰ ਕੀ ਇਹ ਵੀ ਪੁਆਇੰਟ ਲੱਗਦਾ?
ਜੀ, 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 ਮੈਂ ਦੱਸਦਾ। ਉਹ ਇਦਾਂ ਆ ਕਿ ਇਹ ਉਹਨੂੰ ਇੱਕ ਨਾ ਪਗੜੀ ਬੰਨ੍ਹ ਕੇ ਮਤਲਬ ਪੇਸ਼ ਕੀਤਾ ਗਿਆ ਮੂਹਰੇ, ਉਹ ਉਹਦਾ ਕੰਮ ਨਹੀਂ ਹੈ। ਹੁਣ ਉਹਨੂੰ ਲੋਕ ਦੱਸਣ ਡੇ ਕਿ ਮੰਦਬੁੱਧੀ, ਉਹਦਾ ਕੰਮ ਨਹੀਂ ਹੈ। ਉਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਆ। ਇਹ ਕਿਸੇ ਨਾ ਕਿਸੇ ਨੇ, ਸ਼ਰਾਰਤੀ ਅਨਸਰ ਨੇ ਸਾਡੇ ਲੋਕਾਂ ਦੇ ਵਿੱਚ ਫਿੱਟ ਪਾਉਣ ਲਈ, ਪਾੜ ਪਾਉਣ ਲਈ ਵੀ ਕੋਈ ਕਹਿ ਦੇਵੇ, ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ, ਕੋਈ ਕਹਿ ਦੇਵੇ ਸਿੱਖ ਆ, ਕੋਈ ਕਹਿ ਦੇਵੇ ਕਿ ਅਧਰਮੀ ਆ, ਕੋਈ ਕਹਿ ਦੇਵੇ ਵਾਲਮੀਕੀ ਆ, ਕੋਈ ਕਹਿ ਦੇਵੇ ਕੁਛ ਆ, ਮਤਲਬ ਕਹਿ ਕਹਿ ਕੇ ਇੱਕ ਦੂਜੇ ਨਾਲ ਲੜਾਉਣਾ ਚਾਹੁੰਦੇ ਸਾਨੂੰ, ਵੀ ਸਾਨੂੰ ਇਕੱਠੇ ਨਹੀਂ ਹੋਣਾ ਦੇ, ਜਿੰਨਾ ਦਲਿਤ ਸਮਾਜ ਨੂੰ ਇਕੱਠਾ ਨਹੀਂ ਹੋਣ ਦੇਣਾ ਚਾਹੁੰਦੇ। ਇਹ ਕੁਝ ਤੱਤ ਹੈ ਇੱਧਰ ਅਨਸਰ ਜਿਹੜੇ ਕਿ ਸਾਡੇ ਵਿੱਚ ਪਾੜ ਪਾ ਕੇ ਸਾਡਾ ਫਾਇਦਾ ਚੱਕਣਾ ਚਾਹੁੰਦੇ ਆ।
ਤੇ ਤੁਹਾਨੂੰ ਮਤਲਬ ਕੀ ਕਹਿਣਾ ਚਾਹੁੰਦੇ ਵੀ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੁੰਦੀ, ਇਹਨਾਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਤੁਹਾਡੀ ਸੋਚ ਦੇ ਹਿਸਾਬ ਨਾਲ? ਤੁਸੀਂ ਇੱਕ ਗੀਤਕਾਰ ਆ, ਡੂੰਘਾ ਸੋਚਦੇ ਆ।
ਮੈਂ ਕਹਿੰਦਾ ਜੀ, ਮੈਂ ਭਗਵੰਤ ਮਾਨ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਵੀ ਅਪੀਲ ਕਰਦਾ ਆ ਕਿ ਇਦਾਂ ਦੇ ਅਨਸਰਾਂ ਨੂੰ, ਮਤਲਬ ਪਹਿਲੇ ਤਾਂ NSA ਲੱਗਣੀ ਚਾਹੀਦੀ ਉੱਤੇ ਉਹਨੂੰ, ਕਿਉਂਕਿ ਇਦਾਂ ਦੇ ਬੰਦਿਆਂ ਨੂੰ ਦੇਸ਼ ਧਰੋਹੀ ਦੇ ਪਰਚੇ ਦੇਣੇ ਚਾਹੀਦੇ ਆ ਇਹਨਾਂ ਦੇ ਬੰਦਿਆਂ ਨੂੰ।
ਮਤਲਬ ਇਹ ਮਾਹੌਲ ਖਰਾਬ ਕਰ ਰਹੇ ਆ।
ਹਾਂ, ਇਹ ਕਿਉਂਕਿ ਇਹ ਬਹੁਤ ਵੱਡਾ ਜੁਰਮ ਆ, ਕਿਸੇ ਰਹਿਬਰ ਦੇ ਸਿਰ ਦੇ ਉੱਤੇ ਚੜ੍ਹ ਕੇ ਹਥੌੜਾ ਮਾਰਨਾ, ਉਹ ਵੀ ਉਹਦੇ ਉਦਣ ਜਿੱਦਣ ਇਹ ਕਨਸਟੀਟਿਊਸ਼ਨ ਲਾਗੂ ਹੋਇਆ ਉਦਣ ਹੀ।
ਉਦਣ ਮਤਲਬ ਬਹੁਤ ਵੱਡੀ ਜੇ ਉਹਨੂੰ ਅਕਲ ਨਾ ਹੋਵੇ ਤਾਂ 26 ਤਰੀਕ ਨੂੰ ਕਾਹਦੇ ਚੜ੍ਹੇ, ਅੱਗੇ ਪਿੱਛੇ ਨਹੀਂ ਚੜ੍ਹ ਗਿਆ?
ਹਾਂ, ਸੰਵਿਧਾਨ ਦਿਵਸ। ਅੱਛਾ, ਗੱਲ ਇੱਕ ਇੱਕ ਗੱਲ ਹੋਰ ਨੋਟ ਕਰਨ ਵਾਲੀ ਆ, ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਦਾ ਪੁਤਲਾ ਲੱਗਾ ਆ, ਥੋੜੇ ਚੰਦ ਕਦਮਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁਤਲਾ ਵੀ ਲੱਗਾ ਆ।
ਉਹ ਬਹੁਤ ਵੱਡੀ ਸਾਜ਼ਿਸ਼ ਹੈ ਇਹਦੇ ਮਗਰ।
ਜੇ ਇਦਾਂ ਦਾ ਉਹ ਮੰਦ ਬੁੱਧੀ ਹੁੰਦਾ ਤਾਂ ਕੀ ਗੱਲ ਉੱਥੇ ਕਿਉਂ ਨਹੀਂ ਚੜ੍ਹ ਗਿਆ ਉਹ? ਇਹਦਾ ਮਤਲਬ ਕਿ ਉਹਦੇ ਪਿੱਛੇ ਕਿਸੇ ਨਾ ਕਿਸੇ ਦੀ ਸਾਜ਼ਿਸ਼ ਹੈ। ਸਪੈਸ਼ਲ ਉਹਨੂੰ ਉਹ ਵੈਪਨ ਤਿਆਰ ਕੀਤਾ ਗਿਆ ਸਪੈਸ਼ਲ ਉਸ ਮਤਲਬ ਪ੍ਰਤਿਮਾ ਵਾਸਤੇ ਵੀ ਤੂੰ ਅੰਬੇਡਕਰ ਬਾਬਾ ਸਾਹਿਬ ਦੀ ਮੂਰਤੀ ਨੂੰ ਹੀ ਟਾਰਗੇਟ ਕਰਨਾ।
ਫਿਰ ਟਾਰਗੇਟ ਨਹੀਂ ਕੀਤਾ ਗਿਆ, ਬਕਾਇਦਾ ਉੱਥੇ ਕੈਮਰਿਆਂ ਦੇ ਨਾਲ ਵੀਡੀਓ ਵੀ ਬਣਾਈਆਂ ਗਈਆਂ ਵੀ ਲੋਕਾਂ ਵਿੱਚ ਇਹ ਗੱਲ ਜਾਵੇ ਤੇ ਲੋਕਾਂ ਦਾ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ ਆ ਉਹ ਭੰਗ ਹੋਵੇ ਤੇ ਲੋਕ ਆਪਸ ਵਿੱਚ ਜਿੱਦਾਂ ਭੜਕਣ ਤੇ ਨੁਕਸਾਨ ਹੋਵੇ ਤੇ ਲੋਕਾਂ ਦਾ ਧਿਆਨ ਦੂਜੇ ਪਾਸੇ ਲੱਗ ਜਾਵੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਸੱਚ ਆ, ਉਹਨਾਂ ਨੇ ਵੀਡੀਓ ਵੀ ਆਪ ਹੀ, ਕਿਉਂਕਿ ਉਹਨਾਂ ਦਾ ਮਤਲਬ ਹੀ, ਮੋਟਿਵ ਉਹਨਾਂ ਦਾ ਇਹ ਆ ਕਿ ਆਪਾਂ ਕਿਤੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਕਾਰਨ, ਕਿਸੇ ਨਾ ਕਿਸੇ ਬਹਾਨੇ ਇਹਨਾਂ ਲੋਕਾਂ ਨੂੰ ਆਪਸ ਵਿੱਚ ਦੰਗੇ ਕਰਾਏ ਜਾਣ, ਇਹ ਪਾੜ ਜਾਣ। ਹੁਣ ਉਹਨਾਂ ਨੂੰ ਪਤਾ ਵੀ ਇਕੱਠੇ ਲੋਕ ਹੋ ਰਹੇ ਹੌਲੀ ਹੌਲੀ। ਸੋ ਦਲਿਤ ਜਿੰਨਾ ਲੋਕ ਆ, ਕੋਈ ਵਰਗ ਆ, ਚਾਹੇ ਰਾਜਪੂਤ ਲਾ ਲਓ, ਮਹਿਰੇ ਲਾ ਲਓ, ਤਰਖਾਣ ਲਾ ਲਓ ਜਾਂ ਮਜ਼੍ਹਬੀ ਲਾ ਲਓ ਜਾਂ ਵਾਲਮੀਕੀ ਲਾ ਲਓ ਜਾਂ ਆਦਿ ਧਰਮੀ ਲਾ ਲਓ, ਉਹਨਾਂ ਨੂੰ ਪਤਾ ਕਿਤੇ ਨਾ ਕਿਤੇ ਇਹ ਸ਼ੋਭਾ ਯਾਤਰਾਵਾਂ ਦੇ ਵਿੱਚ, ਕਿਤੇ ਨਾ ਕਿਤੇ ਮੰਦਰਾਂ ਦੇ ਵਿੱਚ ਇਕੱਠੇ ਹੁੰਦੇ ਆ। ਉਹ ਇਹਨਾਂ ਨੂੰ ਮਤਲਬ ਇਕੱਠੇ ਨਹੀਂ ਹੋਣ ਦੇਣਾ ਚਾਹੁੰਦੇ। ਕੁਝ ਲੋਕ ਇਦਾਂ ਦੇ, ਮਤਲਬ ਜਿਹੜੇ ਅਨਸਰ ਹੈਗੇ ਆ, ਸ਼ਰਾਰਤੀ ਤੱਤ ਜਿਹਨੂੰ ਕਹਿ ਸਕਦੇ ਆਪਾਂ।
ਤੇ ਕਿੰਨੀ ਕੁ ਤੁਹਾਨੂੰ ਲੱਗਦਾ ਵੀ ਹੁੰਗਾਰਾ, ਕਿਉਂਕਿ ਅਸੀਂ 11:20 ਮਿੰਟ ਤੇ ਘੁੰਮੇ ਸੀਗੇ, ਉਦੋਂ ਦੁਕਾਨਾਂ ਥੋੜ੍ਹੀਆਂ ਘੱਟ ਬੰਦ ਸੀ। ਫਿਰ ਮੁੜ ਕੇ ਵੀਰ ਜਦੋਂ ਨਿਕਲੇ ਆ ਘਰਾਂ ਚੋਂ ਬਾਹਰ, ਉਹਨਾਂ ਨੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ ਰਾਊਂਡ ਮਾਰਦੇ, ਤੁਹਾਨੂੰ ਕਿੱਦਾਂ ਲੱਗਦਾ ਵੀ ਪ੍ਰੋਪਰ ਬੰਦ ਹੋ ਗਿਆ ਜੀ?
ਨਹੀਂ, ਮੈਨੂੰ ਪਤਾ ਆ ਕਿ ਲੋਕ ਪਤਾ ਕੀ ਕਰਦੇ ਆ। ਲੋਕ ਜਦੋਂ ਅਸੀਂ ਲੰਘ ਗਏ ਆ, ਲੋਕਾਂ ਨੇ ਫੇਰ ਖੋਲ੍ਹਣੇ, ਸਾਨੂੰ ਪਤਾ ਇਸ ਗੱਲ ਦਾ, ਪਰ ਅਸੀਂ ਗਰਮਜੋਸ਼ੀ ਵੀ ਨਹੀਂ ਕਰ ਸਕਦੇ ਉਹਨਾਂ ਨਾਲ। ਅਸੀਂ ਉਹਨਾਂ ਨੂੰ ਕਹਿ ਸਕਦੇ ਪਿਆਰ ਨਾਲ। ਇਹ ਉਹ ਲੋਕਾਂ ਨੂੰ ਆਪ ਚਾਹੀਦਾ। ਉਹ ਸਾਡੇ ਕੱਲੇ ਵਾਲਮੀਕੀ ਦੇ, ਡਾਕਟਰ ਭੀਮ ਰਾਓ ਅੰਬੇਡਕਰ ਕੱਲੇ ਵਾਲਮੀਕੀ ਦੇ ਜਾਂ ਕੱਲੇ ਆਦਿ ਧਰਮੀਆਂ ਦੇ ਨਹੀਂ ਹੈ ਉਹ, ਵੀ ਅਸੀਂ ਨੱਠਣ ਭੱਜ ਕਰਨੀ ਆ। ਇਹ ਸਾਰੀਆਂ ਵਰਗਾਂ ਦੇ, ਜਿੰਨੇ ਛੋਟੇ ਵਰਗ ਆ, ਸਾਰਿਆਂ ਨੂੰ ਵੋਟ ਲੈ ਕੇ ਦਿੱਤੀ ਉਹਨੇ, ਸਾਰਿਆਂ ਦੇ। ਪਹਿਲੀ ਗੱਲ ਤਾਂ ਲੇਡੀਜ਼ ਨੂੰ ਪ੍ਰੋਟੈਸਟ ਕਰਨਾ ਚਾਹੀਦਾ, ਕਿਉਂਕਿ ਲੇਡੀਜ਼ ਜਦੋਂ ਸਤੀ ਪ੍ਰਥਾ ਚੱਲੀ ਸੀ, ਸਤੀ ਪ੍ਰਥਾ ਨੂੰ ਖਤਮ ਉਹਨਾਂ ਨੇ ਕੀਤਾ ਸੀ। ਪੰਜਾਬੀ ਦੀ ਕਿਤਾਬ ਦੇ ਵਿੱਚ ਆਉਂਦਾ ਸਤੀ ਪ੍ਰਥਾ ਉਹਨਾਂ ਨੇ ਖਤਮ ਕੀਤੀ ਡਾਕਟਰ ਭੀਮ ਰਾਓ ਅੰਬੇਡਕਰ ਨੇ। ਨਹੀਂ ਤਾਂ ਬੰਦੇ ਨੂੰ ਅੱਜ ਤੋਂ 50 ਸਾਲ ਪਹਿਲਾਂ, 70 ਸਾਲ ਪਹਿਲਾਂ ਉਹਦਾ ਖਸਮ ਮਰ ਜਾਂਦਾ ਸੀ, ਜਨਾਨੀ ਨੂੰ ਜਿਉਂਦੇ ਸਾੜ ਦਿੱਤਾ ਜਾਂਦਾ ਸੀ।
ਤੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ।
ਜੀ।
ਘਰ 'ਚ ਔਰਤ ਕੋਈ ਫੈਸਲਾ ਨਹੀਂ ਕਰ ਸਕਦੀ ਸੀ।
ਕਰਦੇ, ਉਹਨੂੰ ਹੱਕ
ਘਰ 'ਚ ਔਰਤ ਕੰਮ ਤੇ ਨਹੀਂ ਜਾ ਸਕਦੀ ਸੀ।
ਜੀ, ਉਹਨੂੰ ਬੰਦੇ ਤੋਂ ਵੀ ਵੱਧ ਹੱਕ ਦਿੱਤਾ ਹੈ ਡਾਕਟਰ ਭੀਮ ਰਾਓ ਅੰਬੇਡਕਰ ਨੇ। ਇਹ ਔਰਤਾਂ ਨੂੰ ਵੀ ਪ੍ਰੋਟੈਸਟ ਕਰਨਾ ਚਾਹੀਦਾ ਸੀ, ਲੋਕਾਂ ਨੂੰ ਆਪ ਔਰਤਾਂ ਨੂੰ ਕਹਿਣਾ ਚਾਹੀਦਾ ਸੀ ਵੀ ਭਾਈ ਸਾਨੂੰ ਰੋਸ ਹੈ ਇਸ ਗੱਲ ਦਾ ਕਿ ਬਾਬਾ ਸਾਹਿਬ ਦੀ ਮੂਰਤੀ ਤੋਂ ਉਹਨਾਂ ਨੇ ਮਤਲਬ ਵਾਰ ਕੀਤਾ ਹੈ, ਇਸ ਕਰਕੇ ਸਭ ਕੁਝ ਬੰਦ ਹੋਣਾ ਚਾਹੀਦਾ। ਅੱਜ ਰੋਟੀ ਵੀ ਨਹੀਂ ਬਣਾਉਣੀ, ਉਹਨਾਂ ਨੂੰ ਤਾਂ ਇਹ ਚਾਹੀਦਾ ਸੀ, ਅੱਜ ਘਰ 'ਚ ਰੋਟੀ ਵੀ ਨਹੀਂ ਪੱਕੂਗੀ।
ਮਤਲਬ ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ ਵੀ ਵੱਧ ਚੜ੍ਹ ਕੇ ਤੁਹਾਡੇ ਹਿਸਾਬ ਨਾਲ ਵੀ ਅੱਜ ਜਿਹੜਾ ਪ੍ਰੋਟੈਸਟ ਦਾ ਹਿੱਸਾ ਬਣਨਾ ਚਾਹੀਦਾ ਸੀ।
ਜੀ, ਜੀ, ਜੀ।
ਤੇ ਆਪਣੇ ਲਾਸਟ ਵਿੱਚ ਆਪਣੇ ਗੀਤ ਦੇ ਕੋਈ ਦੋ ਬੋਲ ਸੁਣਾ ਦਿਓ ਕੋਈ, ਜਿਹੜਾ ਮਤਲਬ ਸੁਣਨ ਵਾਲਿਆਂ ਨੂੰ ਵੀ ਕੋਈ ਅਕਲ ਦੀ ਗੱਲ ਦੇ ਜਾਣ ਤੇ ਮਤਲਬ ਉਹਨਾਂ ਦਾ ਵੀ ਵਧੀਆ ਜਿੱਦਾਂ ਸਮਾਂ ਜਿਹੜਾ ਲੇਖੇ ਲੱਗ ਜਾਵੇ।
ਮੈਂ ਆਪਣੇ ਸਮਾਜ ਦੀ ਗੱਲ ਕਰੂੰਗਾ। ਮੈਂ ਕਾਫੀ ਗੀਤ ਮੇਰੇ ਮਾਰਕੀਟ ਦੇ ਵਿੱਚ ਹੈ ਜਿਹੜੇ ਮਤਲਬ ਸਾਡੇ ਸਮਾਜ ਵਾਸਤੇ ਮੈਂ ਲਿਖਦਾ। ਮੈਂ ਇੱਕ ਨਵਾਂ ਗੀਤ, ਮੇਰਾ ਇੱਕ ਫਿਲਮ ਆ ਰਹੀ ਹੈ, ਫਿਲਮ ਦੇ ਜੋ ਵਾਰਨਿੰਗ ਫਿਲਮ ਹੈ, ਉਹਦੇ ਵਿੱਚ ਗੀਤ ਆ ਰਿਹਾ। ਬੜੇ ਅਸੀਂ ਧਰਨੇ ਲਾਏ, ਮੰਗ ਪੱਤਰ ਬੜੇ ਫੜਾਏ, ਸਿੱਧੀਆਂ ਨਹੀਂ ਹੋਣਾ ਇਹਨਾਂ ਕੁੱਤੇ ਦੀਆਂ ਪੂਛਾਂ ਨੇ। ਪੁਤਲੇ ਨਹੀਂ ਫੂਕਣੇ ਹੁਣ ਅਸੀਂ, ਬੰਦੇ ਹੀ ਫੂਕਾਂਗੇ, ਪੁਤਲੇ ਨਹੀਂ ਫੂਕਣੇ ਹੁਣ ਅਸੀਂ। ਇਹ ਵੀ ਟਾਈਮ ਆਉਣ ਵਾਲਾ, ਜਦੋਂ ਤੱਕ ਸਾਡੇ ਰਹਿਬਰ, ਸਾਡੇ ਗੁਰੂ ਪੀਰ ਨੂੰ ਮਾੜਾ ਕਹਿਣਾ ਲੋਕ ਨਾ ਹਟੇ, ਤਾਂ ਇਹ ਟਾਈਮ ਆਊਗਾ, ਅਸੀਂ ਪੁਤਲੇ ਨਹੀਂ ਫੂਕਣੇ, ਫਿਰ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹ ਗਾਣਾ ਮਾਰਕੀਟ 'ਚ ਮੈਂ ਦੇਣ ਜਾ ਰਿਹਾ ਜਲਦੀ।
ਹਾਂਜੀ ਦੋਸਤੋ, ਇਹ ਸਨ ਜਲੰਧਰੀ ਜੀ ਤੇ ਜਿਹੜੇ ਇਸ ਵੇਲੇ ਜਮਸ਼ੇਰ ਵਿੱਚ ਪਹੁੰਚੇ ਸੀ ਅੱਡੇ ਤੇ, ਮੇਰੇ ਹੁਣੇ ਇਹਨਾਂ ਨਾਲ ਮੁਲਾਕਾਤ ਹੋਈ ਆ। ਸੋ ਵੀਰ ਨਾਲ ਆਪਣੇ ਵੀਰ ਨੇ ਵਿਚਾਰ ਰੱਖੇ ਤੁਹਾਡੇ ਸਾਹਮਣੇ। ਸੋ ਅੱਜ ਬੰਦ ਦੇ ਸੰਦਰਭ ਵਿੱਚ ਅੱਜ ਜਿਹੜੀ ਵੀਰ ਆਪਣੇ ਰਾਊਂਡ ਲਾ ਰਹੇ ਸੀ, ਉਹਨਾਂ ਦੇ ਵਿੱਚ ਇਹਨਾਂ ਦੀ ਗੱਡੀ ਜਿਹੜੇ ਮੂਹਰੇ ਹੋ ਕੇ ਲੀਡ ਕਰ ਰਹੀ ਸੀ। ਸੋ ਸਾਨੂੰ ਇੱਥੇ ਜਮਸ਼ੇਰ ਅੱਡੇ ਤੇ ਮਿਲੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਪਣੇ ਵਿਚਾਰ ਰੱਖੇ ਆ, ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਆ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।